Federation of the Karyana and Dry Fruit Commercial Association Majith Mandi ਵੱਲੋਂ ਰਾਮ ਰਸੋਈ ਖੋਲ੍ਹੀ ਗਈ ਹੈ, ਜਿੱਥੇ ਕਿ ਤੁਹਾਨੂੰ ਭਰ ਪੇਟ ਖਾਣਾ ਮਿਲੇਗਾ ਅਤੇ ਥਾਲੀ ਦੀ ਕੀਮਤ ਸਿਰਫ 10 ਰੁਪਏ ਰੱਖੀ ਹੋਈ ਹੈ, ਜਿਸ ਦਾ ਉਦਘਾਟਨ ਭਾਜਪਾ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਵੱਲੋਂ ਕੀਤਾ ਗਿਆ। ਇਸ ਮੌਕੇ ਸਾਬਕਾ ਵਿਧਾਇਕ ਅਸ਼ਵਨੀ ਸੇਖੜੀ, ਸੁਰਿੰਦਰ ਦੁੱਗਲ, ਪ੍ਰੈਜ਼ੀਡੈਂਟ ਅਨਿਲ ਮਹਿਰਾ, ਦਿਨੇਸ਼ ਬਾਵਾ, ਜਨਰਲ ਸੈਕਟਰੀ ਮਨਦੀਪ ਕਪੂਰ, ਗੁਰਦੀਪ ਸਿੰਘ ਬੇਦੀ ਸਮੇਤ ਮੈਂਬਰ ਮੌਜੂਦ ਸਨ।
ਅਨਿਲ ਮਹਿਰਾ ਜੀ, ਡਰਾਈ ਫਰੂਟ ਫੈਡਰੇਸ਼ਨ ਮਜੀਠ ਮੰਡੀ ਨੂੰ ਵਧਾਈ ਦੇਣਾ, ਜਿਨ੍ਹਾਂ ਨੇ ਇਹ ਉਪਰਾਲਾ ਸ਼ੁਰੂ ਕੀਤਾ ਹੈ ਔਰ 10 ਰੁਪਏ 'ਚ ਥਾਲੀ ਮਿਲੇਗੀ। ਮੈਂ ਇਹਨਾਂ ਨੂੰ ਬੇਨਤੀ ਕਰਕੇ ਚੱਲਾਂ ਔਰ ਤੁਹਾਨੂੰ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਕਰਨਾ, ਇਹ ਅੱਜ ਇੱਕ ਕਲੋਜ਼ਰ ਕੀ ਜਾਰੀ ਕਰਨਗੇ। ਜਿਹਦਾ ਦਿਲ ਕਰਦਾ ਜਿੱਥੇ ਮਰਜ਼ੀ ਬੈਠਿਆਂ ਜਿੰਨੀ ਚਾਹਵੇ ਪੇਮੈਂਟ ਕਰੇ, ਲੇਕਿਨ ਇੱਥੇ ਥਾਲੀ 10 ਰੁਪਏ ਦੀ ਮਿਲੇਗੀ, ਗਰੀਬ ਨੂੰ ਭਰ ਪੇਟ ਰੋਟੀ ਮਿਲੇਗੀ। ਅਨਿਲ ਜੀ ਨੂੰ ਮੈਂ ਕਿਹਾ, ਕਹਿੰਦੇ ਨਹੀਂ ਲੋੜ ਹੈਗੀ ਪੈਸਿਆਂ ਦੀ। ਮੈਂ ਕਿਹਾ ਪੈਸਿਆਂ ਦਾ ਪ੍ਰਸ਼ਨ ਨਹੀਂ ਹੈਗਾ, ਲੋਕਾਂ ਦੀ ਭਾਗੀਦਾਰੀ ਹੋਣੀ ਚਾਹੀਦੀ। ਕਿਸੇ ਦੇ ਘਰ ਜਨਮ ਦਿਨ ਹੈ, ਉਹ ਕੇਕ ਕੱਟਣ ਦੀ ਬਜਾਏ ਉਹ 500 ਰੁਪਈਆ ਉਸ ਅਕਾਊਂਟ 'ਚ ਪਾ ਦੇ, ਉਹ 50 ਬੰਦਿਆਂ ਦੇ ਪੇਟ 'ਚ ਖਾਣਾ ਪਹੁੰਚੇਗਾ। ਸੋ ਇਹ ਬੜੀ ਅੱਛੀ ਸ਼ੁਰੂਆਤ ਹੈ। ਮੈਂ ਫੈਡਰੇਸ਼ਨ ਦੇ ਸਾਰੇ ਹੀ ਪਦਾਧਿਕਾਰੀਆਂ ਨੂੰ, ਮਹਿਰਾ ਸਾਹਿਬ ਨੂੰ ਵਿਸ਼ੇਸ਼ ਰੂਪ 'ਚ ਵਧਾਈ ਵੀ ਦਿੰਦਾ ਔਰ ਉਹਨਾਂ ਨੂੰ ਬੇਨਤੀ ਕਰਨਾ ਕਿ ਇਹਨੂੰ ਜਨ ਭਾਗੀਦਾਰੀ ਬਣਾਓ।
ਮੈਂ ਬਹੁਤ ਖੁਸ਼ ਹਾਂ, ਪ੍ਰਭੂ ਰਾਮ ਜੀ ਦੇ ਨਾਂ ਦਾ ਰਾਮ ਰਸੋਈ ਬਣਾਇਆ, ਜਿਹਦੇ 10 ਰੁਪਏ ਦਾ ਸਭ ਨੂੰ ਖਾਣਾ ਮਿਲੇਗਾ ਔਰ ਜਿੰਨੇ ਮਰਜ਼ੀ ਲੋਕ ਆਉਣ, ਸਭ ਨੂੰ ਪੂਰਾ ਫੁੱਲ ਫੂਡ ਹੈ, ਚਪਾਤੀ ਹੈ, ਸਬਜ਼ੀ ਹੈ, ਦਾਲ ਹੈ, ਚਾਵਲ ਹੈ, ਕਚੋਰੀ ਹੈ, ਹਰ ਚੀਜ਼ ਦਿੱਤੀ ਜਾ ਰਹੀ ਹੈ ਔਰ ਬਹੁਤ ਅੱਛਾ ਉਪਰਾਲਾ ਜਿਹੜਾ ਤੁਹਾਡਾ ਇਸ ਮੰਡੀ 'ਚ ਕੀਤਾ ਗਿਆ।
ਗਰੀਬ ਬੰਦਿਆਂ ਨੂੰ ਖਾਣਾ 10 ਰੁਪਏ 'ਚ ਮਿਲੇਗਾ ਤਾਂ ਹੋਰ ਵਧੀਆ ਕੀ ਹੈ? ਅਸੀਂ ਅਨਿਲ ਮਹਿਰਾ ਤੇ ਫੈਡਰੇਸ਼ਨ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ।
ਦੇਖੋ ਜੀ, ਅੱਜ ਦਾ ਦਿਨ ਜਿਹੜਾ ਸਾਡਾ ਨਾ ਐਸੋਸੀਏਸ਼ਨ ਵਾਸਤੇ ਇੱਕ ਯਾਦਗਾਰ ਦਿਨ ਹੈ ਔਰ ਹਮੇਸ਼ਾ ਹੀ ਐਸੋਸੀਏਸ਼ਨ ਦੇ ਜਿੰਨੇ ਵੀ ਮੇਰੇ ਮੈਂਬਰ ਆ, ਅੱਜ ਦੀ ਮੈਂ 18 ਸਾਲ ਤੋਂ ਪ੍ਰਧਾਨ ਆ, ਹਮੇਸ਼ਾ ਮੇਰਾ ਉਹਨਾਂ ਨੇ ਸਾਥ ਦਿੱਤਾ। ਹਰ ਜਗ੍ਹਾ 'ਤੇ ਜਿੱਥੇ ਮੈਂ ਖੜ੍ਹਾ ਹੋ ਗਿਆ, ਉਹਨਾਂ ਨੇ ਯੈਸ ਹੀ ਕੀਤੀ ਹੈ। ਉਹ ਤੁਸੀਂ ਸਮਝ ਲਓ ਕਿ ਇਹ ਸਭ ਐਸੋਸੀਏਸ਼ਨ ਦੀ ਬਦੌਲਤ ਹੈ ਔਰ ਭਰਾਵਾਂ ਦੀ ਬਦੌਲਤ ਹੈ, ਸਾਰੇ ਸ਼ਹਿਰ ਵਾਸੀਆਂ ਦੀ ਬਦੌਲਤ ਹੈ ਕਿ ਆਪਾਂ ਇੰਨਾ ਵੱਡਾ ਉਪਰਾਲਾ ਕੀਤਾ। ਔਰ ਇਸ ਉਪਰਾਲੇ ਨੂੰ ਵਧਾਈ ਦੇਣ ਵਾਸਤੇ ਤਰੁਣ ਚੁੱਘ ਜੀ ਆਏ ਸੀ ਸਾਡੇ ਕੋਲ, ਉਹ ਕਰਕੇ ਗਏ, ਆਸ਼ੀਰਵਾਦ ਦੇ ਕੇ ਗਏ। ਮੈਂ ਸਾਰੀਆਂ ਪਾਰਟੀਆਂ ਨੂੰ, ਇੱਕ ਸਿਆਸਤ ਨੂੰ ਛੱਡ ਕੇ ਸਭ ਨੂੰ ਅਪੀਲ ਕਰਨਾ, ਇੱਥੇ ਆ ਕੇ ਇੱਕ ਵਾਰੀ ਥਾਲੀ ਖਾਣ, ਸਾਡੀ ਥਾਲੀ ਨੂੰ ਟੇਸਟ ਕਰਨ। ਔਰ ਸਾਰਿਆਂ ਨੂੰ ਮੈਂ ਇੱਕ ਅਪੀਲ ਕਰਨਾ ਕਿ ਇੱਕ ਜਿੰਨਾ ਵੀ ਤੁਸੀਂ ਯੋਗਦਾਨ ਪਾਓ, ਆਪਣੀ ਰਸੀਦ ਲਓ ਐਸੋਸੀਏਸ਼ਨ ਵੱਲੋਂ ਔਰ ਯੋਗਦਾਨ ਪਾਓ ਪੂਰੀ ਤਰ੍ਹਾਂ ਦੇ, ਤਾਂ ਕਿ ਜਿਹੜੀ ਅਸੀਂ ਰਸੋਈ ਹੈ ਧੂਮ-ਧਾਮ ਨਾਲ ਚੱਲਦੀ ਰਹੇ।
Federation of the Karyana and Dry Fruit Commercial Association Majith Mandi ਵੱਲੋਂ ਇੱਕ ਨਿਵੇਕਲਾ ਉਪਰਾਲਾ ਕੀਤਾ ਗਿਆ ਹੈ। ਐਸੋਸੀਏਸ਼ਨ ਵੱਲੋਂ ਚੌਂਕ ਦੇ ਵਿੱਚ ਮਜੀਠ ਮੰਡੀ ਵਿਖੇ ਇੱਕ ਰਸੋਈ ਭਗਵਾਨ ਸ਼੍ਰੀ ਰਾਮ ਜੀ ਦੇ ਨਾਮ ਤੇ ਖੋਲ੍ਹੀ ਗਈ ਹੈ, ਜਿੱਥੇ ਮਾਤਰ 10 ਰੁਪਏ ਦੇ ਵਿੱਚ ਭਰ ਪੇਟ ਖਾਣਾ ਮਿਲੇਗਾ। ਸੋ ਉੱਥੇ ਜਿਹੜੇ ਮਜ਼ਦੂਰ ਨੇ ਜਾਂ ਲਾਗੇ ਦੇ ਜ਼ਰੂਰਤਮੰਦ ਲੋਕ ਨੇ, ਉਹਨਾਂ ਨੂੰ ਇਸ ਦੇ ਨਾਲ ਕਾਫੀ ਫਾਇਦਾ ਹੋਵੇਗਾ। ਸੋ ਐਸੋਸੀਏਸ਼ਨ ਨੇ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਜੋ ਲੋਕ ਸਮਰੱਥ ਨੇ, ਉਹ ਇਸ ਵਿੱਚ ਸਹਿਯੋਗ ਜ਼ਰੂਰ ਕਰਨ। ਕੈਮਰਾਮੈਨ ਗੁਰਵੀਰ ਸਿੰਘ ਦੇ ਨਾਲ ਵਿਜੇ ਕੁਮਾਰ, ਫਾਸਟਵੇ ਨਿਊਜ਼, ਅੰਮ੍ਰਿਤਸਰ।